ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ Bagha Johal, Bhajpa Jila SC Morcha general secretary. ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਭਾਜਪਾ ਪੰਜਾਬ ਦੇ ਵਿੱਚ ਕਿਉਂ ਨਹੀਂ ਆ ਰਹੀ। ਪਹਿਲਾਂ ਵੀਡੀਓ ਪਾਈ ਸੀ ਆਪਾਂ ਪਾਰਟ 1 ਤੇ ਅੱਜ ਵੀਡੀਓ ਪਾਵਾਂਗੇ ਪਾਰਟ 2 ਕਿ ਭਾਜਪਾ ਪੰਜਾਬ ਦੇ ਵਿੱਚ ਕਿਉਂ ਨਹੀਂ ਆ ਰਹੀ ਤੇ ਇਸ ਦੀਆਂ ਕਮੀਆਂ ਕੀ ਹਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਸਟੇਟ ਦੇ ਵਿੱਚ ਭਾਜਪਾ ਦਾ ਬੋਲਬਾਲਾ ਹੈ ਕਿ ਭਾਜਪਾ ਦਾ ਨਾਂ ਚੱਲਦਾ ਹੈ, ਇੰਟਰਨੈਸ਼ਨਲ ਇੱਕ ਪਾਰਟੀ ਹੈ। ਤੇ ਜਿੱਥੇ ਕਿ ਆਪਾਂ ਦੇਖਦੇ ਹਾਂ ਕਿ ਸਾਡੇ ਜਲੰਧਰ ਸ਼ਹਿਰ ਦੇ ਵਿੱਚ, ਦਿਹਾਤੀ ਦੇ ਵਿੱਚ ਭਾਜਪਾ ਦੇ ਵਿੱਚ ਕੁਝ ਕਮੀਆਂ, ਜੋ ਕਿ ਭਾਜਪਾ ਪੰਜਾਬ ਦੇ ਵਿੱਚ 27 ਦੇ ਵਿੱਚ ਵੀ ਨਾ ਆਉਣ ਦੇ ਆਸਾਰ ਹੈ। ਅਗਰ ਭਾਜਪਾ ਪੰਜਾਬ ਦੇ ਵਿੱਚ ਚਾਹੁੰਦੇ ਆ ਕਿ 27 ਦੇ ਵਿੱਚ ਭਾਜਪਾ ਦੀ ਸਰਕਾਰ ਬਣੇ, ਤਾਂ ਕੁਛ ਇਹਨਾਂ ਨੂੰ ਸੁਧਾਰ ਕਰਨਾ ਪੈਣਾ, ਜੇਕਰ ਭਾਜਪਾ 27 ਦੇ ਵਿੱਚ ਲੈ ਕੇ ਆਉਣੀ ਹੈ ਤਾਂ। ਜੋ ਕਿ ਸਾਡੇ ਦਿਹਾਤੀ ਦੇ ਵਿੱਚ ਕੁਛ ਚੰਦ ਬੰਦੇ ਹੈ, ਦੋ ਚਾਰ ਬੰਦੇ ਹੈ, ਜੋ ਕਿ ਪਾਰਟੀ ਨੂੰ ਇਹ ਸਮਝਦੇ ਕਿ ਪਾਰਟੀ ਸਾਡੇ ਘਰ ਦੀ ਹੈ, ਆਪਣੀ ਹੈ, ਅਸੀਂ ਹੀ ਪਾਰਟੀ ਚਲਾ ਰਹੇ ਹਾਂ, ਬਾਕੀ ਸਾਰੇ ਬੰਦੇ ਕੋਈ ਕੰਮ ਦੇ ਨਹੀਂ ਹੈ, ਕੋਈ ਕੰਮ ਨਹੀਂ ਕਰਦੇ ਪਾਰਟੀ ਲਈ, ਦੋ ਚਾਰ ਬੰਦੇ ਹੀ ਹੈ। ਤੇ ਮੰਡਲ ਪਤਾਰਾ ਦੇ ਵਿੱਚ ਜਿੱਥੇ ਤੱਕ ਹੱਲੇ ਵੀ ਕੋਈ ਇੱਕ ਵੀ ਮੀਟਿੰਗ ਨਹੀਂ ਰੱਖੀ ਗਈ, ਨਾ ਕੋਈ ਮੀਟਿੰਗ ਰੱਖੀ ਗਈ। ਜਿਵੇਂ ਕਿ ਆਪਾਂ ਜਾਣਦੇ ਹੋ ਕਿ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਸਾਡੇ ਕਸ਼ਮੀਰ ਦੇ ਵਿੱਚ ਕੋਈ 27 ਹਿੰਦੁਸਤਾਨੀ ਮਾਰੇ ਗਏ ਸੀਗੇ। ਉਸ ਦੇ ਚੱਲਦੇ ਵਿੱਚ ਸ਼ਹੀਦਾਂ ਜੋ ਸਾਡੇ ਫੌਜੀਆਂ ਨੇ ਜਾਂ ਉਹਨਾਂ ਅੱਤਵਾਦੀਆਂ ਨੂੰ ਮਾਰਿਆ, ਉਹਨਾਂ ਲਈ ਸਾਡੇ ਪੂਰੇ ਭਾਰਤ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਗਈ ਹੈ। ਪਰ ਸਾਡਾ ਇੱਕ ਮੰਡਲ ਇਹੋ ਜਿਹਾ ਪਤਾਰਾ ਮੰਡਲ ਹੈ ਜਿਹਦੇ ਵਿੱਚ ਕਿ ਉਹਨਾਂ ਸ਼ਹੀਦਾਂ, ਉਹਨਾਂ ਫੌਜੀਆਂ ਬਾਰੇ ਉਹਨਾਂ ਨੂੰ ਕੋਈ ਸਲਾਮੀ, ਕੋਈ ਉਹਨਾਂ ਨੇ ਜੋ ਜਿੱਤ ਕੀ ਪ੍ਰਾਪਤ ਕੀਤੀ ਆ ਪਾਕਿਸਤਾਨ ਦੇ ਉੱਪਰ, ਕੁਝ ਵੀ ਨਹੀਂ ਕੀਤਾ ਗਿਆ ਮੰਡਲ ਪਤਾਰਾ ਦੇ ਵਿੱਚ। ਖਾਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ, ਮੰਡਲ ਪਤਾਰਾ ਦੇ ਵਿੱਚ ਕੁਝ ਵੀ ਨਹੀਂ ਕੀਤਾ ਗਿਆ। ਤੇ ਇਹ ਸਾਰਾ ਆਪਾਂ ਕਹਿ ਸਕਦੇ ਕਿ ਮੰਡਲ ਪ੍ਰਧਾਨ ਦੇ ਉੱਪਰ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਵੀ ਮੀਟਿੰਗ ਨਹੀਂ ਰੱਖੀ ਗਈ ਇਸ ਦੇ ਸੰਬੰਧ ਵਿੱਚ ਵੀ ਕਿ ਅਸੀਂ ਵੀ ਤਿਰੰਗਾ ਯਾਤਰਾ ਕੱਢੀਏ ਜਾਂ ਕਿਸੇ ਵਿੱਚ ਤਿਰੰਗਾ ਯਾਤਰਾ ਦੇ ਵਿੱਚ ਜਾ ਕੇ ਸ਼ਾਮਲ ਹੋਈਏ, ਕਿਸੇ ਕੁਛ ਨਹੀਂ ਹੋਇਆ। ਤੇ ਮੈਂ ਆਪਣੇ ਜੋ ਕਿ ਸਾਡੇ ਪਿੱਛੇ ਜਿਹੇ ਇੱਕ ਭਾਜਪਾ ਦੀ SC ਮੋਰਚੇ ਦੀ ਮੀਟਿੰਗ ਹੋਈ ਸੀਗੀ, ਜਿੱਥੇ ਕਿ ਸਾਨੂੰ ਸੂਚਿਤ ਨਹੀਂ ਕੀਤਾ ਗਿਆ, ਚਾਹੇ ਚੰਡੀਗੜ੍ਹ ਆਫਿਸ ਵੱਲੋਂ, ਚਾਹੇ ਕਿਸੇ ਵੀ ਆਫਿਸ ਵੱਲੋਂ, ਨਾ ਤਾਂ ਸਾਡੇ ਪ੍ਰਧਾਨ ਕੁਲਵਿੰਦਰ ਜੀ ਨੂੰ, ਨਾ ਮੈਂ ਜਨਰਲ ਸੈਕਟਰੀ SC ਮੋਰਚੇ ਦਾ, ਨਾ ਮੈਨੂੰ ਸੂਚਿਤ ਕੀਤਾ ਗਿਆ। ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਡੇ ਇਸ ਏਰੀਏ ਦੇ ਵਿੱਚ ਚੰਦ ਕੁਛ ਬੰਦੇ ਆ ਜੋ ਪਾਰਟੀ ਨੂੰ ਚਲਾ ਰਹੇ ਆ, ਜੋ ਆਪਣਾ ਨਾਮ ਕਰ ਰਹੇ ਆ ਕਿ ਪਾਰਟੀ ਅਸੀਂ ਹੀ ਚਲਾ ਰਹੇ ਹਾਂ।
ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਵੀ ਪੰਜਾਬ ਦੇ ਵਿੱਚ ਸਾਡੇ ਆਦਮਪੁਰ ਦਾ ਨਾਂ ਹੋਵੇ, ਭਾਜਪਾ ਦਾ MLA ਹੋਵੇ, ਤੇ ਸਾਨੂੰ ਪਾਰਟੀ ਦਾ ਸੁਧਾਰ ਕਰਨਾ ਪੈਣਾ। ਅਸੀਂ ਚਾਹੁੰਦੇ ਹਾਂ ਕਿ ਭਾਜਪਾ ਦਾ MLA Adampur ਹਲਕੇ ਦੇ ਵਿੱਚ ਬਣੇ ਤੇ ਸਾਡਾ ਵੀ ਅਸੀਂ ਕਹੀਏ ਕਿ ਸਾਡੀ ਪਾਰਟੀ ਦਾ ਕੋਈ MLA Bhajpa ਦਾ ਹੈ। ਉਹ ਤਾਂ ਹੀ ਹੋਵੇਗਾ ਜੇਕਰ ਪਾਰਟੀ ਦੇ ਵਿੱਚ ਸੁਧਾਰ ਹੋਵੇਗਾ, ਖਾਸ ਕਰਕੇ ਦਿਹਾਤੀ ਦੇ ਵਿੱਚ, ਦਿਹਾਤੀ ਜ਼ਿਲ੍ਹੇ ਦੇ ਵਿੱਚ ਅਗਰ ਖਾਸ ਕਰਕੇ ਪਾਰਟੀ ਸੁਧਾਰ ਕਰੇਗੀ ਤਾਂ 27 ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਭਾਜਪਾ ਸਰਕਾਰ ਲੈ ਕੇ ਆਵਾਂਗੇ, ਆਦਮਪੁਰ ਹਲਕੇ ਦੇ ਵਿੱਚ ਭਾਜਪਾ ਦਾ MLA ਬਣਾਵਾਂਗੇ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਜੋ ਮੰਡਲਾਂ ਦੇ ਹਾਲਾਤ ਹੈ, ਸਾਡੇ ਮੰਡਲ ਦੇ ਹਾਲਾਤ ਬਹੁਤ ਹੀ ਨਾਜ਼ੁਕ ਹਾਲਾਤ ਦੇ ਵਿੱਚ ਹੈ, ਜਿੱਥੇ ਕਿ ਕੋਈ ਮੀਟਿੰਗ ਵੀ ਨਹੀਂ ਰੱਖੀ ਗਈ ਹਜੇ ਤੱਕ। ਤੇ ਮੇਰੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਉਹਨਾਂ ਮੈਂਬਰ ਸਾਹਿਬਾਨ ਤੱਕ ਜੋ ਕਿ ਉੱਪਰ ਤੱਕ ਬੈਠੇ ਹੈ। ਜੋ ਵੀ ਅਗਰ ਕੋਈ ਚਾਹੁੰਦਾ, ਜਿਹੜਾ ਬੰਦਾ ਆਪਣਾ ਮੰਡਲ ਨਹੀਂ ਚਲਾ ਸਕਦਾ ਤੇ ਉਹ ਪੂਰੇ ਜ਼ਿਲ੍ਹੇ ਨੂੰ ਜਾਂ ਪੂਰੇ ਜ਼ਿਲ੍ਹੇ ਦੇ ਵਿੱਚ ਕਿੱਥੋਂ ਕੰਮ ਆ ਸਕੇਗਾ ਬੰਦਾ? ਮੈਂ ਇਹੀ ਕਹਿਣਾ ਚਾਹੁੰਦਾ ਕਿ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਮੇਰੀ ਇਸ ਵੀਡੀਓ ਨੂੰ ਕਮੈਂਟ ਕਰਕੇ ਕਮੈਂਟ ਕੀਤੇ ਜਾਣ, ਸ਼ੇਅਰ ਕੀਤਾ ਜਾਵੇ, ਤਾਂ ਕਿ ਇਹ ਵੀਡੀਓ ਉੱਪਰ ਤੱਕ ਪਹੁੰਚ ਸਕੇ ਕਿ ਪੰਜਾਬ ਦੇ ਵਿੱਚ ਭਾਜਪਾ ਕਿਉਂ ਨਹੀਂ ਆ ਰਹੀ ਹੈ। ਮੈਂ ਇਕੱਲਾ ਆਪਣੇ ਮੰਡਲ ਦੀ ਗੱਲ ਨਹੀਂ ਕਰ ਰਿਹਾ, ਹੋਰ ਵੀ ਪੂਰੇ ਦਿਹਾਤੀ ਦੇ ਵਿੱਚ ਗੱਲ ਕਰ ਰਹੇ ਹਾਂ ਕਿ ਅਗਰ ਦਿਹਾਤੀ ਦੇ ਵਿੱਚ ਆਪਾਂ ਭਾਜਪਾ ਲੈ ਕੇ ਆਉਣਾ ਚਾਹੁੰਦੇ ਹਾਂ ਤਾਂ ਸ਼ਹਿਰ ਦੇ ਵਿੱਚ ਤਾਂ ਚਲੋ ਵੋਟ ਬੈਂਕ ਹੈ ਭਾਜਪਾ, ਅਗਰ ਪੰਜਾਬ ਦੇ ਵਿੱਚ ਅਸੀਂ ਆਪਣੇ ਜ਼ਿਲ੍ਹਿਆਂ ਦੇ ਵਿੱਚ ਆਪਣੇ ਬੰਦੇ MLA ਬਣਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੀ ਪਾਰਟੀ ਦਾ ਸੁਧਾਰ ਕਰਨਾ ਪੈਣਾ ਹੈ, ਤਾਂ ਕਿ ਅਸੀਂ 27 ਦੇ ਵਿੱਚ ਭਾਜਪਾ ਦੀ ਸਰਕਾਰ ਬਣਾਈਏ ਤੇ ਸਾਡੇ ਹਲਕੇ ਦੇ ਵਿੱਚ ਸਾਡੇ ਹੀ MLA ਹੋਣ। MLA ਸਾਡੇ ਤਾਂ ਹੀ ਹੋਣਗੇ ਜੇਕਰ ਸਾਡੇ ਪਾਰਟੀ ਦੇ ਵਰਕਰ, ਚਾਹੇ ਵਰਕਰ ਵੱਡਾ ਚਾਹੇ ਛੋਟਾ ਹੈ, ਉਹ ਮਿਲ ਕੇ ਰਵੇ। ਜਿੱਥੇ ਕਿਤੇ ਮੀਟਿੰਗ ਤੇ ਜਾਣਾ ਹੈ, ਸਭ ਮਿਲ ਕੇ ਜਾਣ। ਇਹਦੇ ਮਤਲਬ ਇਹ ਨਹੀਂ ਵੀ ਇਕੱਲੇ ਦੋ ਤਿੰਨ ਜਣੇ ਉੱਠ ਕੇ ਮੀਟਿੰਗਾਂ ਤੇ ਜਾਣ, ਕਿਤੇ ਕਿਸੇ ਜਾਣ, ਕਦੀ ਕਿਤੇ ਜਾਣ। ਇਸ ਤਰ੍ਹਾਂ ਇਕੱਲੇ ਬੰਦਿਆਂ ਨਾਲ ਪਾਰਟੀ ਨਹੀਂ ਚੱਲਦੀ। ਪਾਰਟੀ ਚੱਲਦੀ ਆ ਪੂਰੇ ਮੈਂਬਰਾਂ ਨਾਲ, ਏਕੇ ਨਾਲ ਪਾਰਟੀ ਚੱਲਦੀ ਹੈ। ਪੂਰੇ ਤਿੰਨਾਂ ਚੌਂ ਬੰਦੇ ਪਾਰਟੀ ਨਹੀਂ ਚਲਾ ਸਕਦੇ। ਜੇਕਰ ਚਲਾ ਸਕਦੇ ਆ ਤਾਂ ਸਾਡੇ ਵਰਗੇ ਹੋਰ ਵੀ ਬੰਦੇ ਅਸਤੀਫੇ ਦੇਣ ਨੂੰ ਬੈਠੇ ਆ ਤੇ ਫਿਰ ਉਹ ਅਸਤੀਫਾ ਦੇਣ ਨੂੰ ਤਿਆਰ ਆ। ਤੇ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਨਮਸਕਾਰ, ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary, ਫਿਰ ਤੋਂ ਆਵਾਂਗਾ ਜੀ। ਨਮਸਕਾਰ ਜੀ।